ਔਰ ਫਿਰ ਅਸੀਂ ਆਨਾਸ ਪਵਨ ਦੇ ਅੰਦਰ ਤੁਹਾਡੇ ਨਾਲ ਇੱਕ ਬਹੁਤ ਹੀ ਮਹੱਤਵਪੂਰਨ ਜਿਹੜਾ ਇਸ਼ੂ ਹੈ ਸਾਰੇ ਦੇਸ਼ ਦੇ ਅੰਦਰ ਉਹ ਚੱਲ ਰਿਹਾ ਉਹਦੇ ਬਾਰੇ ਕੁਝ ਜਾਣਕਾਰੀ ਸਾਂਝੀ ਕਰਨਾ ਚਾਹੁੰਦੇ ਹਾਂ ਸਮੁੱਚੇ ਦੇਸ਼ ਦੇ ਅੰਦਰ ਜਿਹੜੇ ਜਨਤਕ ਵੰਡ ਪ੍ਰਣਾਲੀ ਦੇ ਨਾਲ ਅਧੀਨ ਜਿਹੜੇ ਜੁੜੇ ਲਾਭਪਾਤਰੀ ਹੈ ਉਹਨਾਂ ਲਾਭਪਾਤਰੀਆਂ ਦੀ ਇੱਕ ਤਰ੍ਹਾਂ ਦੀ ਪਛਾਣ ਕਰਨ ਦੇ ਲਈ ਉਹਨਾਂ ਦੇ ਨਾਲ رابطہ ਜੋੜਨ ਦੇ ਲਈ ਸੰਜੀਵ ਰਿਸ਼ਤਾ ਜੋੜਨ ਦੇ ਲਈ ਇੱਕ ਈਕੇ ਵਾਈਸੀ ਸਾਰੇ ਦੇਸ਼ ਦੇ ਅੰਦਰ ਕੀਤੀ ਜਾ ਰਹੀ ਹੈ ਸੋ ਪਿਛਲੇ ਸਾਲ ਜੂਨ ਤੋਂ ਅਸੀਂ ਇਹ ਈਕੇ ਵਾਈਸੀ ਰੰਭ ਕੀਤੀ ਹੈ ਪੰਜਾਬ ਦੇ ਅੰਦਰ ਟੋਟਲ ਸਾਡਾ 1 ਕਰੋੜ 57 ਲੱਖ ਜਿਹੜੇ ਬੈਨੀਫੀਸ਼ੀਅਰ ਨੇ ਜਿਹੜੇ ਜਿਹੜਾ ਨਾਜ਼ ਲੈ ਰਹੇ ਨੇ ਔਰ ਉਹਨਾਂ ਦੇ ਵਿੱਚੋਂ ਜਿਹੜੀ ਭਾਰਤ ਸਰਕਾਰ ਦੀ ਗਾਈਡਲਾਈਨ ਹੈ ਕਿ 5 ਸਾਲ ਤੋਂ ਛੋਟੇ ਬੱਚੇ ਜਿਹੜੇ ਆ ਉਹ ਇਕਈਕੇ ਵਾਈਸੀ ਤੋਂ ਬਾਅਦ ਕਰ ਦਿੱਤੇ ਜਾਣ ਸੋ ਉਹਨਾਂ ਨੂੰ ਬਾਅਦ ਕਰਨ ਤੋਂ ਬਾਅਦ ਸਾਡੇ ਕੋਲ 1 ਕਰੋੜ 52 ਲੱਖ 50 ਹਜ਼ਾਰ ਜਿਹੜੇ ਬੈਨੀਫੀਸ਼ੀਅਰ ਬਚਦੇ ਆ ਜਿਹਨਾਂ ਵਿੱਚ ਹੁਣ ਤੱਕ ਅਸੀਂ 1 ਕਰੋੜ 25 ਲੱਖ ਤੇ 50 ਹਜ਼ਾਰ ਜਿਹੜਾ ਇਕਈਕੇ ਵਾਈਸੀ ਕਰ ਚੁੱਕੇ ਆ ਸੋ ਸਾਡੀ ਕੋਸ਼ਿਸ਼ ਇਹ ਆ ਵੀ ਕੋਈ ਵੀ ਜਿਹੜਾ ਗਰੀਬ ਲੋੜਵੰਦ ਵਿਅਕਤੀ ਆ ਘੱਟੋ ਘੱਟ ਉਹ ਅ ਅਨਾਜ ਤੋਂ ਵਾਂਝਾ ਨਾ ਰਹੇ ਸੋ ਹੁਣ ਅਸੀਂ ਭਾਰਤ ਸਰਕਾਰ ਨੂੰ ਫਿਰ ਇੱਕ ਬੇਨਤੀ ਕੀਤੀ ਆ ਇਹਨੂੰ 31 ਅਗਸਤ ਤੱਕ ਜਿਹੜਾ ਆ ਉਹ ਡੇਢ ਨੂੰ ਵਧਾਇਆ ਜਾਵੇ ਤਾਂ ਜੋ ਕੋਈ ਵੀ ਲਾਹ ਪਤਰੀ ਜਿਹੜਾ ਆ ਉਹ ਈਕੇ ਵਾਈਸ ਤੋਂ ਨਾ ਰਵੇ ਸੋ ਮੌਕਾ ਤੌਰ ਤੇ ਅੱਜ ਪੰਜਾਬ ਦੇ ਫੂਡ ਸਪਲਾਈ ਦੇ ਨਾਲ ਜੁੜੇ ਜਿਹੜੇ ਸਾਡੇ ਕਾਰਡ ਹੋਲਡਰ ਨੇ ਉਹਨਾਂ ਨੂੰ ਹੰਮਲ ਰਿਕਵੈਸਟ ਹੈ ਕਿ ਉਹ ਜਲਦੀ ਤੋਂ ਜਲਦੀ ਜਿਹੜੇ ਰਹਿ ਗਏ ਨੇ ਉਹ ਦੀਪੀਆਂ ਤੋਂ ਆਗੇ ਕਿਉਂਕਿ ਸਾਡਾ ਜਿਹੜਾ 3 ਮਹੀਨਿਆਂ ਦਾ ਸਰਕਲ ਕਨਕ ਵੰਡਣ ਦਾ ਸ਼ੁਰੂ ਹੋ ਰਿਹਾ ਉਹ ਕਰਾ ਅਸੀਂ ਚਾਹਦੇ ਹਾਂ ਵੀ ਕੋਈ ਵੀ ਲਾਹ ਪਤਰੀ ਜਿਹੜਾ ਸਾਡਾ ਜੋਗ ਲਾਹ ਪਤਰੀ ਆ ਉਹ ਨਾਲ ਤੋਂ ਵੰਡਦਾ ਨਾ ਰਹੇ